ਵੀਰ ਜੀ, ਸਾਡੇ ਪਿੰਡ ਦੀ ਗੱਡੀ ਸੀ, ਪ੍ਰਦੀਪ ਸਿੰਘ ਦੇ ਗੱਡੀ ਸੀ, ਪ੍ਰਦੀਪ ਸਿੰਘ ਦੇ ਨਾਂ ਸੀ ਗੱਡੀ। ਇਹ ਜਸਟ ਜੀਰੇ ਤੋਂ ਪਿੰਡ ਕੜਾਈ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਜਿਹੜਾ ਜੀਰੇ ਤੋਂ ਕਚਹਿਰੀ ਰੋਡ ਏ, ਇਹਦੇ ਵਿੱਚ ਸਰਕਟ ਜਿਹੜਾ ਗੱਡੀ ਦਾ ਸ਼ਾਰਟ ਹੋਣ ਕਰਕੇ, ਗਰਮੀ ਦੀ ਵਜ੍ਹਾ ਕਰਕੇ ਤੇ ਗੱਡੀ ਨੂੰ ਅੱਗ ਪੈ ਗਈ ਏ ਤੇ ਗੱਡੀ ਜਿਹੜੀ ਏ ਬਿਲਕੁਲ ਸੜ ਕੇ ਸੁਆਹ ਹੋ ਗਈ ਏ। ਤੇ ਪਰ ਇੰਨਾ ਵੀ ਜਿਹੜਾ ਜਾਨੀ ਨੁਕਸਾਨ ਏ ਉਹ ਤੋਂ ਬਚ ਗਿਆ। ਗਰਮੀ ਦੀ ਵਜ੍ਹਾ ਕਰਕੇ ਟੈਂਪਰੇਚਰ 46 7 ਦੇ ਨੀਅਰ ਅਬਾਊਟ ਹੋਣ ਕਰਕੇ ਤੇ ਅੱਗ ਜਿਹੜੀ ਹੈ ਜਲਦੀ ਫੈਲ ਗਈ ਹੈ। ਗੱਡੀ ਹੈਗੀ ਜੀ ਹੰਡਾਈ ਕੰਪਨੀ ਦੀ ਹੈਗੀ ਹੈ ਜੀ, SX Hyundai company ਦੀ ਗੱਡੀ ਹੈ ਜੀ।
ਤੇ ਅਸੀਂ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸੀ ਤਾਂ ਸਾਹਮਣੇ ਇੱਕਦਮ ਵੇਖਿਆ ਵੀ ਕਿਸੇ ਗੱਡੀ 'ਚੋਂ ਨਾ ਧੂੰਆਂ ਜਿਹਾ ਨਿਕਲ ਰਿਹਾ ਸੀ ਤੇ ਅਸੀਂ ਆਪਦੇ ਖੇਤਾਂ 'ਚ ਭੱਜ ਕੇ ਆਏ ਹਾਂ ਤੇ ਆਣ ਕੇ ਵੇਖਿਆ ਤੇ ਗੱਡੀ ਨੂੰ ਅੱਗ ਲੱਗੀ ਹੋਈ ਸੀ ਤੇ ਇਹ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਉਹਦੀ ਵਜ੍ਹਾ ਨਾਲ ਅੱਗ ਲੱਗ ਗਈ ਏ ਤੇ ਪਾਣੀ ਪੂਣੀ ਪਾਇਆ ਪਰ ਨਹੀਂ ਵੀ ਬੁੱਝੀ। ਫਿਰ ਫਾਇਰ ਬ੍ਰਿਗੇਡ ਨੂੰ ਸੱਦਿਆ, ਫੋਨ ਕੀਤਾ ਗਿਆ, ਉਹਨਾਂ ਨੇ ਆਣ ਕੇ ਅੱਗ ਤੇ ਕਾਬੂ ਪਾਇਆ, ਨਹੀਂ ਤਾਂ ਹੋਰ ਵੀ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਆਪਾਂ ਤਾਂ ਇਹ ਕਹਿਣਾ ਚਾਹਾਂਗੇ ਵੀ ਆਪਦੀ ਲੋੜ ਮੁਤਾਬਕ ਹੀ ਘਰੋਂ ਨਿਕਲਣਾ ਚਾਹੀਦਾ, ਨਹੀਂ ਤਾਂ ਬੇਫਾਲਤੂ ਨਹੀਂ ਨਿਕਲਣਾ ਚਾਹੀਦਾ। ਵੀ ਜਾਂ ਨਿਕਲਣਾ ਘਰੋਂ ਤੇ 5 ਵਜੇ ਤੋਂ ਮਗਰੋਂ ਨਿਕਲੋ ਤੇ 5-6 ਵਜੇ ਜਦੋਂ ਠੰਡਾ ਹੋਵੇ। ਨਹੀਂ, ਹਜੇ ਮਾਲੀ ਨੁਕਸਾਨ, ਜਾਨੀ ਮਾਲੀ ਤਾਂ ਨਹੀਂ ਹੋਇਆ, ਵੀ ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ ਤੇ ਜਾਂ ਵਿੱਚ ਉਹਨਾਂ ਦੀਆਂ ਜਿਹੜੀਆਂ ਵਸਤਾਂ ਪਈਆਂ ਸੀ ਵਿਚਾਰੇ ਲੈ ਕੇ ਖਰੀਦ ਕੇ ਲਿਆਏ ਸੀ ਬਾਜ਼ਾਰ ਚੋਂ, ਉਹ ਵਿੱਚੇ ਸੜ ਕੇ ਸੁਆਹ ਹੋ ਗਈਆਂ ਸਾਰਾ ਕੁਝ।
ਸ਼ਾਰਟ ਸਰਕਟ ਅੱਗ ਲੱਗਣ ਕਰਕੇ ਗੱਡੀ ਨੂੰ ਅੱਗ ਲੱਗੀ ਆ। ਇਹਦਾ ਕਰਕੇ ਆ ਵੀ ਇਹ ਪ੍ਰੋਬਲਮਾਂ ਅੱਗੇ ਵੀ ਇੱਕ ਦੋ ਆਈਆਂ, ਅੱਗੇ ਵੀ ਇਹੋ ਜਿਹੇ ਘਰ ਗੱਡੀਆਂ ਸਰੀਆਂ ਅੱਗ ਲੱਗੀ, ਅੱਗੇ ਵੀ ਪਿੱਛੇ ਜਿਹੜੇ ਦਿਨੋਂ ਵੀ ਖੇਤਾਂ ਅੱਗ ਲੱਗੀ ਗੱਡੀ। ਤੇ ਅਸੀਂ ਕਾਰਵਾਈ ਕਰ ਰਹੇ ਆ ਵੀ ਇਹ ਰਫਟ ਪਾ ਦਿੰਦੇ ਆ। ਬਾਕੀ ਇਹਨਾਂ ਦਾ ਆਪਣਾ ਜਿਹੜਾ ਬੀਮੇ ਵਾਲਿਆਂ ਦਾ ਕੰਮ, ਉਹਨਾਂ ਦੀ ਕਾਰਵਾਈ ਉਹ ਕਰਨਗੇ। ਅਸੀਂ ਆਪਣੀ ਪੁਖਤਾ ਕਾਰਵਾਈ ਜਿਹੜੀ ਕਰਨੀ ਉਹ ਰਫਟ ਪਾ ਦਿੰਦੇ ਹਾਂ।